ਦੋਸਤੋ, ਇਹਨਾਂ ਸਕੂਲ ਦੀਆਂ ਵਿਦਿਆਰਥਣਾਂ ਨੇ ਬੜਾ ਸੋਹਣਾ ਗੀਤ ਗਾਇਆ ਹੈ। ਇੱਕ ਕਵੀਸ਼ਰੀ ਦੇ ਰੂਪ ਦੇ ਵਿੱਚ ਕਹਿ ਲਓ ਵੀ ਇਹ ਪੇਸ਼ਕਾਰੀ ਕੀਤੀ ਹੈ ਤੇ ਬੜਾ ਸੋਹਣਾ ਇਹਨਾਂ ਬੱਚੀਆਂ ਨੇ ਆਪਣਾ ਮਤਲਬ ਟੈਲੈਂਟ ਦਿਖਾਇਆ ਹੈ। ਬਹੁਤ ਸੋਹਣਾ ਗੀਤ ਗਾਇਆ। ਸੁਣ ਕੇ ਸਪੋਰਟ ਕਰਿਓ ਵੱਧ ਤੋਂ ਵੱਧ ਤੇ ਸ਼ੇਅਰ ਕਰ ਦਿਓ ਲਾਜ਼ਮੀ। ਹੋਰ ਆਪਾਂ ਬੜੀਆਂ ਚੀਜ਼ਾਂ ਸ਼ੇਅਰ ਕਰਦੇ ਹਾਂ। ਇਹਨਾਂ ਛੋਟੀਆਂ ਬੱਚੀਆਂ ਦਾ, ਇਹਨਾਂ ਧੀਆਂ ਦਾ ਹੌਸਲਾ ਅਫਜ਼ਾਈ ਕਰੋ ਮਿੱਠਾ ਜਿਹਾ ਕਮੈਂਟ ਕਰਕੇ। ਮਾਲਵਾ ਪਬਲਿਕ ਸਕੂਲ ਦੀਆਂ ਖਿਆਲਾ ਕਲਾਂ ਦੀਆਂ ਇਹ ਵਿਦਿਆਰਥਣਾਂ ਨੇ ਬੜਾ ਸੋਹਣਾ ਇਹਨਾਂ ਨੇ ਗਾਇਆ, ਬੜੀ ਸੋਹਣੀ ਆਵਾਜ਼ ਹੈ, ਬੜੇ ਸੋਹਣੇ ਢੰਗ ਤਰੀਕੇ ਨਾਲ ਪੇਸ਼ਕਾਰੀ ਕੀਤੀ ਹੈ। ਹੌਸਲਾ ਅਫਜ਼ਾਈ ਜ਼ਰੂਰ ਕਰਿਓ।
ਜਦ ਬਿਜਲੀ ਮੁਫਤ ਹੋਈ, ਨਾ ਕੋਈ ਬੱਲਬ ਨੂੰ ਬੰਦ ਕਰਦਾ। ਪੀਣਾ ਬੁੱਕ ਪਾਣੀ ਜੋ ਹਰ ਕੋਈ ਮੋਟਰ ਛੱਡ ਕੇ ਭਰਦਾ। ਖੇਤਾਂ ਵਿੱਚ ਬਈਏ ਜੀ ਛੱਡਦੇ ਮੋਟਰ ਬਣ ਹਰਕਾਰੇ। ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ। ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ। ਪਾਣੀ ਜਦ ਮੁਫਤ ਹੋਇਆ, ਹੜ੍ਹ ਨੇ ਗਲੀਆਂ ਦੇ ਵਿੱਚ ਵਗਦੇ, ਸਭ ਟੋਬੇ ਭਰ ਦਿੱਤੇ, ਸਾਰੇ ਝੀਲਾਂ ਵਰਗੇ ਲੱਗਦੇ। ਮੱਛਰਾਂ ਦੀਆਂ ਡਾਰਾਂ ਨੇ ਥਾਂ ਥਾਂ ਭਿਆਨਕ ਰੋਗ ਖਿਲਾਰੇ। ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ। ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ। ਫਰੀ ਬੱਸ ਕਿਰਾਏ ਨੇ ਮਾਈਆਂ ਘਰ ਤੋਂ ਬਾਹਰ ਕਰੀਆਂ, ਬਾਕੀ ਸਭ ਖਾਲੀ ਜੀ ਜਾਵਣ ਰੋਡਵੇਜ਼ ਦੀਆਂ ਭਰੀਆਂ। ਹੋਇਆ ਕਬਜ਼ਾ ਕੁਰਸੀ ਤੇ ਬਾਬੇ ਖੜ ਕੇ ਜਾਣ ਵਿਚਾਰੇ। ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ।